ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਅੱਜ ਆਪਾਂ ਪਾਇਆ ਸੀ ਨਵਾਂ ਸੂਟ, ਕਿਉਂਕਿ ਅੱਜ ਸਾਡੇ ਸਕੂਲ ਦੇ ਵਿੱਚ ਸਾਡੇ ਇੱਕ ਮੈਡਮ ਦੀ ਰਿਟਾਇਰਮੈਂਟ ਪਾਰਟੀ ਹੈਗੀ ਹੈ। ਸੋ ਆਪਾਂ ਅੱਜ ਨਵਾਂ ਸੂਟ ਪਾ ਕੇ ਜਾ ਰਹੇ ਹਾਂ ਤੇ ਇਹਦੇ ਨਾਲ ਦੇ ਸੂਟ ਤੁਹਾਨੂੰ ਵੀ ਜ਼ਰੂਰ ਦੇਵਾਂਗੇ ਆਪਾਂ। ਭੈਣਾਂ ਕਹਿ ਦਿੰਦੀਆਂ ਨੇ ਕਿ ਤੁਸੀਂ ਪਾ ਲੈਂਦੇ ਹੋ, ਸਾਨੂੰ ਦਿੰਦੇ ਨਹੀਂ ਹੈਗੇ, ਤੇ ਇਹਨਾਂ ਨਾਲ ਦੇ ਸੂਟ ਤੁਹਾਨੂੰ ਆਪਾਂ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਤੇ ਮਤਲਬ ਕਿ ਜਿਸ ਦਿਨ ਆਪਾਂ ਨਵਾਂ ਸੂਟ ਪਾਉਂਦੇ ਹਾਂ, ਉਹਦੇ ਥੋੜ੍ਹੀ ਜਿਹੀ ਅੱਛੀ ਫੀਲਿੰਗ ਆਉਂਦੀ ਹੁੰਦੀ ਹੈ, ਫਰੈਸ਼ ਜਿਹਾ ਮਹਿਸੂਸ ਹੁੰਦਾ। ਮੈਨੂੰ ਵੀ ਅੱਜ ਬਹੁਤ ਵਧੀਆ ਲੱਗ ਰਿਹਾ। ਮਸਲੀਨ ਦੇ ਦੁਪੱਟੇ ਨਾਲ ਆਪਾਂ ਸੂਟ ਪਾਇਆ। ਤੁਸੀਂ ਸਾਰੀਆਂ ਭੈਣਾਂ ਦੱਸੋ ਕਿ ਤੁਹਾਨੂੰ ਮੇਰਾ ਸੂਟ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਲੱਗਿਆ। ਤੇ ਮੈਨੂੰ ਤਾਂ ਖੈਰ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਆਪਾਂ ਵਧੀਆ ਹੀ ਕੱਢ ਕੇ ਸਵਾਉਂਦੇ ਹੁੰਦੇ ਹਾਂ, ਹਨਾ। ਤੁਹਾਨੂੰ ਪਤਾ ਹੀ ਹੈ ਕਿ ਹਰ ਇਨਸਾਨ ਆਪਦੀ ਪਸੰਦ ਦਾ ਹੀ ਸੂਟ ਪਾਉਂਦਾ ਹੁੰਦਾ, ਜਿਹੜਾ ਉਹਨੂੰ ਸਭ ਤੋਂ ਵੱਧ ਪਸੰਦ ਹੁੰਦਾ, ਤੇ ਉਸ ਤੋਂ ਬਾਅਦ ਉਹਨੂੰ ਸੈਟਿਸਫੈਕਸ਼ਨ ਵੀ ਬਹੁਤ ਹੁੰਦੀ ਹੈ ਪਾ ਕੇ, ਹਨਾ। ਤੇ ਲਓ ਜੀ, ਹੁਣ ਆਪਾਂ ਕੁਛ ਕੁ ਸਵਾਲਾਂ ਦੇ ਮਤਲਬ ਕਿ ਜਵਾਬ ਹੈ ਜਿਹੜੇ ਉਹ ਵੀ ਦੇਣੇ ਨੇ। ਤੇ ਇੱਕ ਨਾ ਭੈਣ ਨੇ, ਮਤਲਬ ਜਿਨ੍ਹਾਂ ਦਾ ਮੈਂ ਤੁਹਾਨੂੰ ਪੁੱਛਿਆ ਸੀਗਾ ਕਿ ਜ਼ਰੂਰ ਦੱਸਿਓ, ਉਹਨਾਂ ਦੇ ਬੇਟੇ ਦੇ, ਬੇਟੀ ਹੈ 5 ਸਾਲ ਦੀ ਜਿਹਨੂੰ ਐਗਜ਼ੀਮਾ ਦੀ ਪ੍ਰੋਬਲਮ ਹੈ, ਤੇ ਬਹੁਤ ਸਾਰੀਆਂ ਭੈਣਾਂ ਨੇ ਆਪਣਾ ਜੋ ਵੀ ਉਹਨਾਂ ਨੂੰ ਪਤਾ ਸੀ ਉਹ ਸਾਰਾ ਕੁਝ ਦੱਸਿਆ। ਤੇ ਉਹ ਆਪਾਂ ਸ਼ਾਮ ਨੂੰ ਗੱਲ ਕਰਦੇ ਹਾਂ, ਠੀਕ ਹੈ। ਚਲੋ ਸ਼ਾਮ ਨੂੰ ਆ ਕੇ ਗੱਲ ਕਰਦੇ ਹਾਂ ਤੁਹਾਡੇ ਨਾਲ। ਤੇ ਹੁਣ ਤਾਂ ਜਾਣ ਤੋਂ ਪਹਿਲਾਂ ਜਸਟ ਮੈਂ ਤੁਹਾਡੇ ਨਾਲ ਆਪਣੇ ਸੂਟ ਦੀ ਗੱਲ ਕਰਨੀ ਸੀਗੀ, ਤੇ <laughs> ਫਿਰ ਆਪਾਂ ਸ਼ਾਮ ਨੂੰ ਆ ਕੇ ਫਿਰ ਮਿਲਦੇ ਹਾਂ, ਠੀਕ ਹੈ ਜੀ। ਹਾਂਜੀ, ਆਪਾਂ ਸਵੇਰੇ ਮਿਲੇ ਸੀ ਤੇ ਸਵੇਰ ਤੋਂ ਬਾਅਦ ਹੋ ਗਈ ਆ ਹੁਣ ਰਾਤ, 8:30 ਵੱਜ ਗਏ। ਤੇ ਅੱਜ ਆਪਾਂ ਪਾਇਆ ਸੀ ਨਵਾਂ ਸੂਟ, ਹਨਾ। ਇੱਕ ਭੈਣ ਨੇ ਕਮੈਂਟ ਕੀਤਾ ਸੀ ਸ਼ਾਰਟ ਵੀਡੀਓ ਤੇ, ਕਹਿੰਦੇ ਐਂ ਲੱਗਦਾ ਵੀ ਅੱਜ ਕੋਈ ਪ੍ਰੋਗਰਾਮ ਹੋਊਗਾ, ਹਨਾ। ਤੇ ਭੈਣਾਂ ਤਾਂ ਨਾ ਹੁਣ ਮੇਰੇ ਦਿਲ ਦੀਆਂ ਵੀ ਜਾਣਨ ਲੱਗ ਗਈਆਂ, ਹਨਾ। ਤੇ ਭੈਣ ਕਹਿੰਦੀ ਵੀ ਅੱਜ ਕੋਈ ਪ੍ਰੋਗਰਾਮ ਹੋਊਗਾ। ਸੱਚੀ ਭੈਣੋ, ਅੱਜ ਪ੍ਰੋਗਰਾਮ ਸੀਗਾ। ਅੱਜ ਸਾਡੇ ਮੈਡਮ ਰਿਟਾਇਰ ਹੋਏ ਸੀਗੇ, ਕਮਰਸ ਦੇ ਲੈਕਚਰਰ ਅੱਜ ਰਿਟਾਇਰ ਹੋਏ ਸੀ। ਇਸ ਕਰਕੇ ਸਾਡੇ ਸਕੂਲ 'ਚ ਅੱਜ ਰਿਟਾਇਰਮੈਂਟ ਪਾਰਟੀ ਸੀ ਤੇ ਇਸ ਕਰਕੇ ਆਪਾਂ ਨਵਾਂ ਸੂਟ ਪਾ ਕੇ ਗਏ ਸੀਗੇ। ਭੈਣ ਦਾ ਅੰਦਾਜ਼ਾ ਬਿਲਕੁਲ ਸਹੀ ਨਿਕਲਿਆ। ਤੇ ਲਓ ਜੀ, ਹੁਣ ਆਪਾਂ ਰਾਤ ਨੂੰ ਜਿਹੜੀ ਵੀਡੀਓ ਬਣਾਉਣੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈਗਾ ਕਿ ਆਪਣਾ ਟਾਈਮ ਹੀ ਹੈ ਜਿਹੜਾ ਉਹ ਰਾਤ ਨੂੰ ਹੀ ਲੱਗਦਾ ਹੁੰਦਾ, ਇਸ ਤੋਂ ਪਹਿਲਾਂ ਆਪਣੇ ਕੋਲ ਟਾਈਮ ਹੀ ਨਹੀਂ ਹੁੰਦਾ ਹੈਗਾ। ਬਾਹਰ ਅੱਜ ਬੜਾ ਸੋਹਣਾ ਮੌਸਮ ਹੈ, ਹਵਾ ਚੱਲ ਰਹੀ ਹੈ, ਤੇ ਪਰ ਆਪਾਂ ਨੂੰ ਅੰਦਰ ਖੜ੍ਹ ਕੇ ਵੀਡੀਓ ਬਣਾਉਣੀ ਪੈ ਰਹੀ ਹੈ। ਤੇ ਇੱਕ ਮੈਂ ਤੁਹਾਨੂੰ ਆਹ ਦੱਸਦਾ, ਕਿਸੇ ਭੈਣ ਨੇ ਪੁੱਛਿਆ ਸੀਗਾ ਵੀ ਭੈਣੇ ਆਹ ਕੀ ਹੈ ਤੁਹਾਡੇ ਜਿਹੜਾ ਲਟਕ ਰਿਹਾ ਹੈ, ਲੜੀਆਂ ਕਿ ਕੁਛ ਹੋਰ ਹੈ? ਲਓ ਜੀ, ਇਹ ਲੜੀਆਂ ਨੇ। ਲਓ, ਇਹ ਆਨਲਾਈਨ ਮੰਗਾਈਆਂ ਸੀਗੀਆਂ ਲੜੀਆਂ, ਤੇ ਇੱਕ ਸਾਈਡ ਨੂੰ ਇਕੱਠੀਆਂ ਕੀਤੀਆਂ ਹੋਈਆਂ ਨੇ, ਕਿਉਂਕਿ ਫਿਰ ਇਹ ਅਟਕਦੀਆਂ ਨੇ ਜਦੋਂ ਆਪਾਂ ਲੰਘਦੇ ਟੱਪਦੇ ਹਾਂ, ਹਨਾ। ਤੇ ਲਓ ਜੀ, ਅਗਲੀ ਗੱਲ ਕਿ ਆਪਾਂ ਨਾ ਹਰ ਰੋਜ਼ ਕੋਈ ਨਾ ਕੋਈ ਵਲੌਗ, ਚਲੋ ਹਰ ਰੋਜ਼ ਤਾਂ ਮੈਂ ਨਹੀਂ ਪਾਉਂਦੀ ਹੈਗੀ ਫੇਸ ਰਿਲੇਟਡ ਵੀਡੀਓ, ਹਫਤੇ 'ਚ ਦੋ ਕੁ ਵਾਰ ਪਾਉਣੀ ਹੁੰਦੀ ਆ। ਤੇ ਚਲੋ ਫੇਸ ਰਿਲੇਟਡ ਤਾਂ ਆਪਾਂ ਪਾ ਦਿੰਨੇ ਆ, ਪਰ ਹੱਥਾਂ ਨੂੰ ਸਾਫ਼ ਕਰਨ ਵਾਸਤੇ ਹੁਣ ਆਪਾਂ ਵਲੌਗ ਨਹੀਂ ਪਾਇਆ ਕੋਈ। ਸਰਦੀਆਂ ਦੇ ਵਿੱਚ ਇੱਕ ਪਾਇਆ ਸੀਗਾ, ਉਸ ਤੋਂ ਬਾਅਦ ਨਹੀਂ ਪਾਇਆ। ਸੋ ਅੱਜ ਮੈਂ ਤੁਹਾਡੇ ਹੱਥਾਂ ਲਈ, ਬਾਹਾਂ ਲਈ ਇੱਕ ਵਲੌਗ ਹੈ ਜਿਹੜਾ ਉਹ ਦੇ ਰਹੀ ਹਾਂ ਤੁਹਾਨੂੰ। ਹੁਣ ਉਹਦੇ ਵਾਸਤੇ ਮੈਂ ਚੀਜ਼ਾਂ ਕੋਈ ਜ਼ਿਆਦਾ ਨਹੀਂ ਲਈਆਂ, ਚੀਜ਼ਾਂ ਆਪਾਂ ਉਹੀ ਲੈਂਦੇ ਹੁੰਦੇ ਹਾਂ ਜਿਹੜੀਆਂ ਤੁਹਾਡੇ ਘਰਾਂ ਦੇ ਵਿੱਚ ਆਮ ਹੀ ਹੁੰਦੀਆਂ ਨੇ। ਇੱਕ ਮੈਂ ਲਿਆ ਹੈਗਾ ਜੀ ਚੌਲਾਂ ਦਾ ਆਟਾ 1 ਚਮਚ, ਤੇ ਅੱਧਾ ਕੁ ਚਮਚ ਮੈਂ ਕੌਫੀ ਦਾ ਲਿਆ ਹੈਗਾ, ਇੱਕ ਛੋਟਾ ਜਿਹਾ ਪਾਊਚ ਕੌਫੀ ਦਾ ਉਹ ਲਿਆ ਹੈਗਾ। ਦੋਨਾਂ ਚੀਜ਼ਾਂ ਨੂੰ ਕਰ ਲਿਆ ਮਿਕਸ। ਉਹਦੇ ਵਿੱਚ ਆਪਾਂ ਪਾ ਲਾਂਗੇ ਜੀ ਗੁਲਾਬ ਜਲ, ਕਿਉਂਕਿ ਆਪਾਂ ਇਹਦਾ ਇੱਕ ਪੇਸਟ ਜਿਹਾ ਬਣਾ ਲੈਣਾ ਹੈਗਾ। ਪੇਸਟ ਬਣਾ ਕੇ ਆਪਾਂ ਆਪਣੇ ਹੱਥਾਂ 'ਤੇ ਅਪਲਾਈ ਕਰਨਾ ਹੈ। ਤੇ ਉਸ ਤੋਂ ਬਾਅਦ ਨਾਲ ਨਾਲ ਮੈਂ ਤੁਹਾਡੇ ਨਾਲ ਇੱਕ ਗੱਲ ਵੀ ਬਹੁਤ ਜ਼ਰੂਰੀ ਕਰਨੀ ਹੈਗੀ ਹੈ। ਲਓ ਜੀ, ਇੱਕ ਆਪਾਂ ਪੇਸਟ ਜਿਹਾ ਬਣਾ ਲਿਆ ਇਹਦਾ। ਚੌਲਾਂ ਦੇ ਆਟੇ ਨੇ ਸਕਿਨ ਹੈ ਜਿਹੜੀ ਉਹ ਥੋੜ੍ਹੀ ਵਾਈਟ ਕਰ ਦੇਣੀ ਹੁੰਦੀ ਹੈ। ਤੇ ਕੱਲ੍ਹ ਨੂੰ ਹੈਗਾ ਸੰਡੇ, ਆਹ ਤੁਹਾਨੂੰ ਵਲੌਗ ਦੇਣ ਤੋਂ ਬਾਅਦ ਆਪਾਂ ਪਿਆਜ਼ ਤੇ ਅਦਰਕ ਦਾ ਰਸ ਆ ਜਿਹੜਾ ਉਹ ਵੀ ਕੱਢਣਾ ਹੈਗਾ। ਕੱਢ ਕੇ ਤੇ ਫਿਰ ਉਹਦੇ ਵਿੱਚ ਗੁਲਾਬ ਜਲ ਪਾ ਕੇ ਆਪਾਂ ਆਪਣੇ ਵਾਲਾਂ 'ਤੇ ਵੀ ਅਪਲਾਈ ਕਰਨਾ। ਅਜੇ ਆਪਣਾ ਕੰਮ ਧੰਦੇ ਇਹੋ ਜਿਹੇ ਰਹਿੰਦੇ ਨੇ। ਲਓ ਜੀ, ਹੁਣ ਮੈਂ ਨਾ ਇਹਨੂੰ ਇਸ ਤਰ੍ਹਾਂ ਬਣਾ ਲਿਆ, ਬਹੁਤ ਜ਼ਿਆਦਾ ਫਾਈਨ ਉਹ ਤਾਂ ਨਹੀਂ ਬਣਾਇਆ ਹੈਗਾ, ਥੋੜ੍ਹਾ ਜਿਹਾ ਮੈਨੂੰ ਗੁਲਾਬ ਜਲ ਹੋਰ ਚਾਹੀਦਾ। ਲਓ ਜੀ, ਦੋਨਾਂ ਚੀਜ਼ਾਂ ਨੂੰ ਕਰ ਲਿਆ ਮਿਕਸ। ਮਿਕਸ ਕਰਕੇ ਨਾ ਹੁਣ ਇਹਨੂੰ ਆਪਾਂ ਅਪਲਾਈ ਕਰਾਂਗੇ ਆਪਣੇ ਹੈਂਡਸ ਦੇ ਉੱਪਰ। ਤੇ ਅੱਜ ਸ਼ਾਪ ਦੇ ਉੱਪਰ ਭੈਣਾਂ ਵੀ ਆਈਆਂ ਸੀਗੀਆਂ ਤੇ ਮਿਲ ਕੇ ਬਹੁਤ ਅੱਛਾ ਲੱਗਦਾ। ਲਓ ਜੀ, ਇਹ ਨਾ ਥੋੜ੍ਹਾ ਦਰਦਰਾ ਹੁੰਦਾ ਹੈ ਨਾ ਚੌਲਾਂ ਦਾ ਆਟਾ, ਤੇ ਕੌਫੀ ਤਾਂ ਹੁੰਦੀ ਹੀ ਹੁੰਦੀ ਹੈਗੀ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਆਪਣੇ ਹੱਥਾਂ 'ਤੇ ਲਾਉਣਾ ਹੈ ਤੇ ਇਹਦੀ ਕਰਨੀ ਹੈਗੀ ਹੈ ਮਸਾਜ। 20 ਤੋਂ 25 ਮਿੰਟ ਤੁਸੀਂ ਇੱਕ ਹੱਥ ਦੇ ਉੱਪਰ, ਐ ਨਹੀਂ ਹੈ ਕਿ ਬਹੁਤ ਜ਼ਿਆਦਾ ਰਗੜਨਾ ਹੈਗਾ, ਹੱਥ ਲਾਲ ਕਰ ਲਓ, ਹਲਕਾ ਹਲਕਾ ਜਿਹੜਾ ਮਸਾਜ ਹੈ ਤੁਸੀਂ ਉਹ ਕਰੀ ਜਾਣੀ ਹੈਗੀ ਹੈ। 15 ਤੋਂ 20 ਮਿੰਟ ਕਰ ਲਓ, ਜੇ ਜ਼ਿਆਦਾ ਦੇਰ ਨਹੀਂ ਹੁੰਦੀ ਤੁਹਾਡੇ ਤੋਂ, 25 ਮਿੰਟ ਨਹੀਂ ਹੁੰਦੀ। ਤੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਹੋਰ, ਇਹਦੇ ਵਿੱਚ ਨਾ ਮੇਰੇ ਗੁਲਾਬ ਜਲ ਖਤਮ ਹੋ ਗਿਆ, ਥੋੜ੍ਹਾ ਜਿਹਾ ਮੈਂ ਪਾਣੀ ਲੈ ਲੈਂਦੀ ਹਾਂ ਇਹਦੇ ਵਿੱਚ, ਕਿਉਂਕਿ ਬਹੁਤ ਹਾਰਡ ਹੈ ਹਜੇ। ਲਓ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਪਤਲਾ ਕਰ ਲਿਆ। ਲਓ, ਨਾਲ ਨਾਲ ਆਪਾਂ ਗੱਲ ਵੀ ਕਰਾਂਗੇ। ਉਹਦੇ ਵਾਸਤੇ ਮੈਂ ਤੁਹਾਨੂੰ ਗੱਲ ਇਹ ਕਰਨੀ ਸੀਗੀ ਕਿ ਜਿਹੜਾ ਆਪਾਂ ਪਾਇਆ ਸੀਗਾ ਵਲੌਗ ਕਿ ਬੱਚੀ ਦਾ, 5 ਸਾਲ ਦੀ ਬੱਚੀ ਹੈ ਕਿਸੇ ਭੈਣ ਦੀ, ਤੇ ਉਹਨੂੰ ਨਾ ਐਗਜ਼ੀਮਾ ਦੀ ਪ੍ਰੋਬਲਮ ਹੈਗੀ ਆ। ਐਗਜ਼ੀਮਾ ਦੇ ਵਿੱਚ ਖਾਰਿਸ਼ ਹੁੰਦੀ ਹੈ ਬਹੁਤ ਜ਼ਿਆਦਾ, ਡਰਾਈਨੈਸ ਹੁੰਦੀ ਹੈ। ਤੇ ਬਹੁਤ ਸਾਰੀਆਂ ਭੈਣਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਕਹੋ ਕਿ ਨਿੰਮ ਦੇ ਪਾਣੀ ਦੇ ਵਿੱਚ ਪੱਤੇ ਉਬਾਲ ਕੇ ਤੇ ਵੀ ਉਹਦੇ ਵਿੱਚ ਬੱਚੇ ਨੂੰ ਉਹਦੇ ਨਾਲ ਨਵਾਉਣ, ਹੈ ਨਾ। ਤੇ ਉਹ ਮੈਂ ਅਗਲੇ ਨੂੰ ਦੱਸਤਾ ਕਿ ਇਹ ਉਹ ਸਾਰੀਆਂ ਚੀਜ਼ਾਂ ਕਰ ਚੁੱਕੇ ਨੇ। ਫੇਰ ਕਿਸੇ ਨੇ ਕਿਹਾ ਤੇਲ ਲਾਉਣ, ਹੈ ਨਾ, ਉਹ ਵੀ ਸਭ ਚੀਜ਼ਾਂ ਉਹ ਕਰ ਚੁੱਕੇ ਨੇ। ਤੇ ਇੱਕ ਭੈਣ ਨਾ ਬਲਜਿੰਦਰ ਸਿੰਘ ਕੇ ਬਲਜਿੰਦਰ ਕੌਰ ਦੀ ਆਈਡੀ ਤੋਂ ਮੈਂ ਸ਼ਾਰਟ ਵੀਡੀਓ ਵੀ ਪਾਈ, ਉਹ ਸਪੈਸ਼ਲੀ ਇਸੇ ਲਈ ਪਾਈ ਸੀ ਕਿ ਉਹਨਾਂ ਨੇ ਡਾਕਟਰ ਹੋਂਡਾ ਦੱਸੇ ਸੀਗੇ ਕੋਈ ਪਟਿਆਲੇ ਤੋਂ, ਤੇ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਸੀਗੇ ਕਿ ਐਡਰੈਸ ਦੱਸ ਦਿਓ, ਪ੍ਰੋਪਰ ਐਡਰੈਸ ਕੀ ਹੈ। ਇਸ ਕਰਕੇ ਆਪਾਂ ਇਹ ਵਲੌਗ ਹੈ ਜਿਹੜਾ ਉਹ ਪਾਇਆ ਸੀ, ਪਰ ਹਜੇ ਤੱਕ ਭੈਣ ਦਾ ਕੋਈ ਬਹੁਤਾ ਜਵਾਬ ਆਇਆ ਨਹੀਂ ਹੈ ਸੈਟਿਸਫੈਕਟਰੀ ਮੈਨੂੰ ਲੱਗਦਾ। ਜਾਂ ਉਹ ਮੈਨੂੰ ਕਾਲ ਕਰ ਲੈਣ, ਮੇਰਾ ਨੰਬਰ ਨੋਟ ਕਰ ਲੈਣ, 9464202440। ਇਹਦੇ ਤੇ ਮੈਨੂੰ ਕਾਲ ਕਰਕੇ ਮੈਨੂੰ ਪ੍ਰੋਪਰ ਜਿਹੜਾ ਹੈਗਾ ਡਾਕਟਰ ਦਾ ਐਡਰੈਸ ਉਹ ਦੱਸ ਦੇਣ, ਕਿਉਂਕਿ ਬਹੁਤ ਪੁੰਨ ਦਾ ਕੰਮ ਹੈਗਾ ਕਿ ਬੱਚਾ ਇੰਨੀ ਤਕਲੀਫ ਦੇ ਵਿੱਚ ਹੈ, ਔਖਾ ਹੋ ਰਿਹਾ ਬੱਚਾ, ਤੇ ਆਪਾਂ ਨੂੰ ਇੰਨੀ ਕੁ ਹੈਲਪ ਹੈ ਜਿਹੜੀ ਉਹਨਾਂ ਦੀ ਕਰ ਦੇਣੀ ਚਾਹੀਦੀ ਹੈ। ਬਾਕੀ ਅਦਰਵਾਈਜ਼ ਮੈਨੂੰ ਭੈਣਾਂ ਨੇ ਕਾਫੀ ਸਾਰੇ ਜਿਹੜੇ ਇਲਾਜ ਹੈ ਉਹ ਭੇਜੇ ਨੇ, ਕਿਸੇ ਨੇ ਚਮੇਲੀ ਦਾ ਤੇਲ ਕਿਹਾ, ਕਿਸੇ ਨੇ ਕੁਛ ਕਿਹਾ, ਹੈ ਨਾ, ਬੜਾ ਕੁਛ ਕਿਹਾ। ਤੇ ਮੈਨੂੰ ਜਿਹੜੀਆਂ ਭੈਣਾਂ ਨੂੰ ਪਤਾ ਹੈਗਾ ਇਹਦੇ ਬਾਰੇ, ਉਹ ਮੈਨੂੰ ਸਪੈਸ਼ਲੀ WhatsApp ਤੇ ਭੇਜ ਦੇਣ। ਇੱਕ ਦੋ ਭੈਣਾਂ ਨੇ ਭੇਜੇ ਵੀ ਹੈਗੇ ਆ, ਤੇ ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗੀ ਦੁਬਾਰਾ ਮੈਨੂੰ ਕਾਲ ਕਰ ਲੈਣ, ਕਾਲ ਕਰਕੇ ਮੈਨੂੰ ਡਾਕਟਰ ਦਾ ਐਡਰੈਸ ਦੱਸ ਦੇਣ ਤਾਂ ਕਿ ਆਪਾਂ ਵਲੌਗ ਦੇ ਵਿੱਚ ਪਾ ਸਕੀਏ ਤੇ ਉਹ ਬੱਚੀ ਦੀ ਹੈਲਪ ਹੈ ਜਿਹੜੀ ਉਹ ਆਪਾਂ ਕਰ ਸਕੀਏ। ਠੀਕ ਹੈ ਜੀ, ਇਹ ਬਹੁਤ ਜ਼ਰੂਰੀ ਹੁੰਦਾ ਕਿਸੇ ਦੀ ਹੈਲਪ ਕਰਨੀ। ਜੇ ਕੋਈ ਤਕਲੀਫ 'ਚ ਹੈਗਾ ਤੇ ਆਪਾਂ ਨੂੰ ਉਹਦੇ ਬਾਰੇ ਡਾਕਟਰ ਪਤਾ ਹੈਗਾ ਕੋਈ, ਤੇ ਆਪਾਂ ਨੂੰ ਜ਼ਰੂਰ ਦੱਸ ਦੇਣਾ ਚਾਹੀਦਾ। ਲਓ ਜੀ, ਇਸ ਤਰ੍ਹਾਂ ਕਰਕੇ ਨਾਲ ਨਾਲ ਤੁਸੀਂ ਮਸਾਜ ਕਰੀ ਜਾਇਓ, ਨਾਲ ਨਾਲ ਆਪਦੀਆਂ ਗੱਲਾਂ ਗੁੱਲਾਂ ਕਰਦੇ ਰਹੋ। ਜੇ ਆਪਾਂ ਗੱਲਾਂ ਕਰਦੇ ਕਰਦੇ ਇਸ ਤਰ੍ਹਾਂ ਮਸਾਜ ਕਰਦੇ ਹਾਂ ਨਾ, ਫਿਰ ਆਪਾਂ ਨੂੰ ਟਾਈਮ ਸੌਖਾ ਲੰਘ ਜਾਂਦਾ, ਨਹੀਂ ਤਾਂ ਫਿਰ ਆਪਣਾ ਟਾਈਮ ਹੀ ਨਹੀਂ ਲੰਘਦਾ ਹੈਗਾ। ਜੇ ਆਪਾਂ ਇਕੱਲੀ ਮਸਾਜ ਇਸ ਤਰ੍ਹਾਂ ਬੈਠ ਕੇ ਕਰਨੀ ਹੋਵੇ ਤਾਂ ਆਪਾਂ 15 ਤੋਂ 20 ਮਿੰਟ ਮਸਾਜ ਜਿਹੜੀ ਉਹ ਕਰ ਨਹੀਂ ਸਕਦੇ, ਤੇ ਜੇ ਆਪਾਂ ਕਿਸੇ ਨਾਲ ਗੱਲਾਂ ਕਰਦੇ ਹਾਂ ਤਾਂ ਫਿਰ ਆਪਣੇ ਤੋਂ ਮਸਾਜ ਹੋ ਜਾਂਦੀ ਹੁੰਦੀ ਹੈ। ਇੱਕ ਨਾ ਨਾਜੀਆ ਭੈਣ ਨੇ ਜੀ ਸ਼ੇਰਪੁਰ ਤੋਂ, ਤੇ ਉਹ ਅਕਸਰ ਕਮੈਂਟ ਕਰਦੇ ਰਹਿੰਦੇ ਨੇ ਵਲੌਗਸ ਦੇ ਉੱਪਰ, ਤੇ ਫਿਰ ਉਹਨਾਂ ਨੇ ਮੇਰੇ ਨਾਲ ਫੋਨ ਤੇ ਵੀ ਗੱਲ ਕੀਤੀ, ਮੈਨੂੰ ਬਹੁਤ ਚੰਗਾ ਲੱਗਿਆ। ਤੇ ਬੜਾ ਪਿਆਰ ਦਿੰਦੀਆਂ ਨੇ ਜੀ ਭੈਣਾਂ, ਬਸ ਪੁੱਛੋ ਹੀ ਨਾ। ਮੈਂ ਮਤਲਬ ਕਿ ਸਾਰੀਆਂ ਭੈਣਾਂ ਵੱਲੋਂ ਬਹੁਤ ਮੈਨੂੰ ਪਿਆਰ ਮਿਲ ਰਿਹਾ। ਮੈਂ ਬਹੁਤ ਲੱਕੀ ਹਾਂ ਇਸ ਕੰਮ ਦੇ ਵਿੱਚ ਆ ਕੇ ਕਿ ਇੰਨਾ ਪਿਆਰ ਮਿਲ ਰਿਹਾ ਮੇਰੀਆਂ ਭੈਣਾਂ ਤੋਂ, ਮੈਨੂੰ ਇੰਨਾ ਪਿਆਰ ਮਿਲ ਰਿਹਾ, ਤੇ ਮੈਨੂੰ ਉਮੀਦ ਹੈ ਕਿ ਭੈਣਾਂ ਇਹ ਪਿਆਰ ਹੈ ਜਿਹੜਾ ਇਹ ਇਸੇ ਤਰ੍ਹਾਂ ਬਰਕਰਾਰ ਰੱਖਣਗੀਆਂ। ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਉਹ ਕਹਿੰਦੀਆਂ ਨੇ ਕਿ ਸਾਨੂੰ ਤੂੰ ਆਪਣੀ ਛੋਟੀ ਭੈਣ ਲੱਗਦੀ ਹੈ ਜਾਂ ਸਾਨੂੰ ਆਪਣੀ ਵੱਡੀ ਭੈਣ ਲੱਗਦੀ ਹੈ। ਕਿਸੇ ਦੀ ਹੁਣ ਮੈਂ ਛੋਟੀ ਭੈਣ ਹੈ, ਕਿਸੇ ਦੀ ਵੱਡੀ ਭੈਣ ਹੈ, ਬਹੁਤ ਵੱਡੀ ਫੈਮਿਲੀ ਹੈ ਆਪਣੀ। ਤੇ ਇੰਨਾ ਪਿਆਰ ਹੈ ਜਿਹੜਾ ਤੁਹਾਡਾ, ਉਹਦੇ ਕਰਕੇ ਹੀ ਮੈਂ ਔਖੇ ਹੋ ਕੇ ਵੀ ਵਲੌਗ ਪਾਉਂਦੀ ਰਹਿੰਦੀ ਹਾਂ। ਰਾਤ ਨੂੰ ਵੀ ਮੈਂ ਇਹ ਕੰਮ ਆ ਜਿਹੜਾ ਆ ਕੇ ਕਰਦੀ ਹਾਂ ਸ਼ੌਪ ਤੋਂ ਆ ਕੇ। ਅੱਜ ਮਨਦੀਪ ਭੈਣ ਆਏ ਸੀ ਜੀ ਇੱਥੇ, ਆਪਣੇ ਨੇੜੇ ਪਿੰਡ ਹੈਗੇ ਚਹਿਲਾਂ ਪਿੰਡ, ਤੇ ਉਹ ਆ ਕੇ ਗਏ ਨੇ ਆਪਣੀ ਸ਼ੌਪ ਤੇ। ਤੇ ਉਹਨਾਂ ਨੇ ਜਦੋਂ ਆਪਣੇ ਸੂਟ ਦੇਖੇ ਤੇ ਰੇਟ ਦੇਖਿਆ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਸਿਰਫ ਆਪਣਾ ਟਾਈਮ ਹੈ ਜਿਹੜਾ ਉਹ ਲੰਘਾਉਣ ਵਾਸਤੇ ਇਹ ਕੰਮ ਕਰ ਰਹੇ ਹਾਂ, ਪੈਸਾ ਇਕੱਠਾ ਕਰਨ ਲਈ ਨਹੀਂ ਕਰ ਰਹੇ। ਇੱਕ ਦੋ ਭੈਣਾਂ ਕਈ ਵਾਰੀ ਕਮੈਂਟ ਕਰ ਦਿੰਦੀਆਂ ਨੇ ਨਾ ਕਿ ਤੁਹਾਨੂੰ ਕੀ ਪੈਸੇ ਦੀ ਕਮੀ ਆ, ਜੌਬ ਦਿੱਤੀ ਆ ਰੱਬ ਨੇ, ਹੈ ਨਾ, ਤੁਹਾਡੇ ਤੋਂ ਟਿਕ ਕੇ ਬੈਠਿਆ ਨਹੀਂ ਜਾਂਦਾ। ਸੋ ਜਿਹੜੀਆਂ ਭੈਣਾਂ ਆ ਕੇ ਜਾਂਦੀਆਂ ਨੇ ਨਾ ਮੇਰੇ ਕੋਲੇ, ਉਹਨਾਂ ਨੂੰ ਪਤਾ ਹੁੰਦਾ ਹੈ ਵੀ ਇਹ ਕਿਉਂ ਕਰ ਰਹੇ ਹਾਂ ਅਸੀਂ ਕੰਮ, ਹੈ ਨਾ। ਤੇ ਬਸ ਉਹ ਜੀ ਆਪਣਾ ਟਾਈਮ ਹੈ ਜਿਹੜਾ ਉਹ ਵਧੀਆ ਲੰਘ ਰਿਹਾ, ਟਾਈਮ ਹੀ ਲੰਘਾ ਰਹੇ ਹਾਂ, ਬਸ ਟਾਈਮ ਹੀ ਲੰਘਾਉਣਾ ਆਪਾਂ, ਤੇ ਉਹ ਲੰਘਾ ਰਹੇ ਹਾਂ।
ਤੇ ਲਓ ਜੀ, ਇਸ ਤਰ੍ਹਾਂ ਕਰਦੇ ਕਰਦੇ ਆਪਾਂ ਜਹਾਨੋਂ ਕੂਚ ਕਰ ਜਾਂਗੇ ਕਦੇ ਲੰਘਾਉਂਦੇ ਲੰਘਾਉਂਦੇ ਟਾਈਮ। ਵੈਸੇ ਤਾਂ ਸਭ ਨੇ ਕੂਚ ਕਰਨਾ ਹੀ ਹੈ। ਤੇ ਜਦੋਂ ਬੰਦਾ ਅੰਦਰੋਂ ਥੋੜ੍ਹਾ ਜਿਹਾ ਟੁੱਟਿਆ ਹੁੰਦਾ ਨਾ, ਉਦੋਂ ਫਿਰ ਉਹਨੂੰ ਥੋੜ੍ਹਾ ਜਿਹਾ ਐਂ ਲੱਗਦਾ ਹੁੰਦਾ ਵੀ ਚਲੋ ਠੀਕ ਹੈ, ਜੇ ਟਾਈਮ ਲੰਘ ਰਿਹਾ ਤਾਂ ਹੈ ਨਾ। ਧਿਆਨ ਹੈ ਜਿਹੜਾ ਉਹ ਆਪਾਂ ਇੱਧਰਲੇ ਪਾਸੇ ਲਾਉਣਾ ਹੁੰਦਾ ਬਸ, ਹੋਰ ਕੁਛ ਨਹੀਂ ਹੈਗਾ। ਅਦਰਵਾਈਜ਼ ਮੈਨੂੰ ਐਂ ਲੱਗਦਾ ਜੇ ਦੇਸ਼ ਦੇ ਪਾਪਾ ਹੁੰਦੇ, ਮੈਂ ਨਹੀਂ ਇੰਨੀ ਔਖੀ ਹੋਣਾ ਸੀਗਾ, ਕਿਉਂਕਿ ਮੈਂ ਥੋੜ੍ਹੀ ਜਿਹੀ ਆਰਾਮ ਪ੍ਰਸਤ ਜ਼ਿਆਦਾ ਸੀਗੀ ਅਤੇ ਮੈਂ ਇੱਦਾਂ ਇਹਨਾਂ ਕੰਮਾਂ ਵਾਲੀ ਹੈ ਨਹੀਂ ਸੀ, ਪਰ ਜੋ ਮੈਂ ਕਰ ਰਹੀ ਹਾਂ। ਲਓ ਜੀ, ਆਪਾਂ ਆਪਣੀ ਮਸਾਜ ਮਸੂਜ ਕਰ ਰਹੇ ਹਾਂ ਨਾਲ ਨਾਲ। ਚਲੋ ਭੈਣਾਂ ਨੂੰ ਮਿਲ ਲਈਦਾ ਇਸ ਬਹਾਨੇ, ਭੈਣਾਂ ਨਾਲ ਗੱਲਾਂ ਹੋ ਜਾਂਦੀਆਂ ਨੇ। ਅਤੇ ਬਾਕੀ ਨਾ ਬਹੁਤ ਸਾਰੀਆਂ ਭੈਣਾਂ ਨੇ ਕੱਲ੍ਹ ਪ੍ਰਸ਼ਾਦ ਬਣਾਇਆ ਜੀ, ਜਿਹੜਾ ਮੈਂ ਟੇਢਾ ਹਲਵਾ ਪਾਇਆ ਸੀ ਨਾ ਵਲੋਗ ਦੇ ਵਿੱਚ, ਉਹ ਭੈਣਾਂ ਨੇ ਨਾ, ਬਹੁਤ ਭੈਣਾਂ ਨੇ ਬਣਾਇਆ ਅਤੇ ਬਣਾ ਕੇ ਨਾ ਮੈਨੂੰ ਉਹਨਾਂ ਨੇ ਫੋਟੋ ਖਿੱਚ ਖਿੱਚ ਕੇ ਵੀ ਭੇਜੀਆਂ WhatsApp 'ਤੇ ਵੀ ਅਸੀਂ ਬਣਾ ਲਿਆ। ਇੱਕ ਭੈਣ ਨੇ ਆਪਣੇ ਦਵਿੰਦਰ ਕੌਰ ਨੇ, ਅਤੇ ਉਹ ਕਹਿੰਦੇ ਵੀ ਮੇਰੀ ਨਾ ਜਿਹੜੀ ਪੋਤੀ ਕਿਹਾ ਕਿ ਉਹਨਾਂ ਨੇ ਦੋਹਤੀ ਕਿਹਾ ਤਾਂ ਮੈਂ ਭੁੱਲ ਗਈ, ਉਹ ਕਹਿੰਦੇ ਵੀ ਇਹ ਖਾਂਦੀ ਨਹੀਂ ਆ ਕੁਛ ਪ੍ਰਸ਼ਾਦ ਵਗੈਰਾ ਤਾਂ ਜਮ੍ਹਾਂ ਹੀ ਨਹੀਂ ਖਾਂਦੀ, ਕਹਿੰਦੇ ਅੱਜ ਅੱਧੀ ਕੌਲੀ ਖਾ ਗਈ ਇਹ, ਕਹਿੰਦੇ ਮੈਨੂੰ ਬਹੁਤ ਖੁਸ਼ੀ ਹੋਈ। ਸੱਚੀ ਭੈਣੋ ਇੰਨਾ ਕੁ ਟੇਸਟੀ ਬਣਦਾ, ਜਿਹੜੀਆਂ ਭੈਣਾਂ ਨੇ ਬਣਾਇਆ ਹੋਊਗਾ ਉਹਨਾਂ ਨੂੰ ਤਾਂ ਪਤਾ ਹੋਊਗਾ, ਪਰ ਅੱਜ ਨਾ ਮੈਂ ਸਕੂਲ ਲਿਜਾਣਾ ਭੁੱਲ ਗਈ। ਮੈਨੂੰ ਬਹੁਤ ਜ਼ਿਆਦਾ ਅਫਸੋਸ ਹੋਇਆ ਕਿ ਮੇਰੀਆਂ ਭੈਣਾਂ ਵਿਚਾਰੀਆਂ ਜਿਹੜੀਆਂ ਕਹਿੰਦੀਆਂ ਸੀ ਵੀ ਤੇਰੇ ਤੋਂ ਚਾਹੇ ਚੰਗਾ ਬਣੇ ਚਾਹੇ ਮਾੜਾ ਬਣੇ ਅਸੀਂ ਖਾਵਾਂਗੇ, ਅਤੇ ਉਹਨਾਂ ਲਈ ਅੱਜ ਮੈਂ ਬਣਿਆ ਤਾਂ ਬਹੁਤ ਵਧੀਆ, ਪਰ ਮੈਂ ਨਾ ਲਿਜਾਣਾ ਹੀ ਭੁੱਲ ਗਈ ਜਾ ਕੇ, ਮੈਨੂੰ ਬਹੁਤ ਜ਼ਿਆਦਾ ਪਛਤਾਵਾ ਹੋਇਆ। ਅਤੇ ਚਲੋ ਕਦੀ ਫੇਰ ਖਵਾਵਾਂਗੇ ਉਹਨਾਂ ਨੂੰ। ਅਤੇ ਪਰ ਤੁਸੀਂ ਸਾਰੀਆਂ ਭੈਣਾਂ ਉਹ ਹਲਵਾ ਜਿਹੜਾ ਉਹ ਜ਼ਰੂਰ ਬਣਾਇਓ, ਬੜਾ ਵਧੀਆ ਜੀ ਉਹ, ਬਸ ਪੁੱਛੋ ਹੀ ਨਾ ਉਹਦਾ ਤਾਂ ਤੁਸੀਂ ਵੀ ਕਿੰਨੇ ਵਧੀਆ ਚੀਜ਼ ਬਣ ਕੇ ਰੈਡੀ ਹੁੰਦੀ ਆ ਉਹ। ਅਤੇ ਸਾਰੀਆਂ ਹੀ ਭੈਣਾਂ ਬਣਾ ਲੈਣਗੀਆਂ, ਉਹਦੇ 'ਚ ਜਮ੍ਹਾਂ ਹੀ ਔਖਾ ਨਹੀਂ ਹੈ ਅਤੇ ਬਹੁਤ ਜਲਦੀ ਬਣ ਜਾਂਦਾ। ਅਤੇ ਆਪਣੇ ਪੋਤੇ ਪੋਤੀਆਂ ਜਿਹੜੀਆਂ ਦਾਦੀਆਂ ਸਾਂਭ ਰਹੀਆਂ ਨੇ ਪੋਤੇ ਪੋਤੀਆਂ ਨੂੰ, ਉਹਨਾਂ ਨੂੰ ਜ਼ਰੂਰ ਬਣਾ ਕੇ ਖਵਾਇਓ ਤੁਸੀਂ ਆਪਣੇ ਪੋਤੇ ਪੋਤੀਆਂ ਨੂੰ, ਅਤੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਮਠਿਆਈ ਵਰਗਾ ਲੱਗਦਾ ਜੀ ਉਹ, ਮੈਨੂੰ ਨਾ ਐਂ ਲੱਗਦਾ ਜਿਵੇਂ ਪੇਠੇ ਦੀ ਮਠਿਆਈ ਨਹੀਂ ਹੁੰਦੀ, ਥੋੜ੍ਹਾ ਥੋੜ੍ਹਾ ਉਸ ਤਰ੍ਹਾਂ ਦੀ ਫੀਲ ਆਉਂਦੀ ਆ ਉਹਦੇ ਵਿੱਚੋਂ, ਟੇਸਟ ਆਉਂਦਾ ਹੈਗਾ। ਅਤੇ ਲਓ ਜੀ, ਮੈਨੂੰ ਲੱਗਦਾ ਹੁਣ ਮੈਂ ਤਾਂ ਕਰ ਦਿਆਂ ਬੰਦ, ਕਿਉਂਕਿ ਵਲੋਗ ਜ਼ਿਆਦਾ ਲੰਬਾ ਹੋ ਜਾਊਗਾ ਜੇ ਮੈਂ ਹੀ ਤੁਹਾਡੇ ਨਾਲ ਗੱਲਾਂ ਗੁੱਲਾਂ ਮਾਰਦੀ ਰਹੀ ਤਾਂ। ਲਓ ਬਾਕੀ ਆਪਾਂ ਨੂੰ ਫੋਨ ਲਗਾਤਾਰ ਚੱਲਦੇ ਰਹਿੰਦੇ ਨੇ, ਆਪਣੇ ਆਉਂਦੇ ਰਹਿੰਦੇ ਨੇ, ਪਰ ਮਾਫੀ ਚਾਹੂੰਗੀ ਜੇ ਮੈਂ ਭੈਣਾਂ ਦੇ ਕਿਸੇ ਦੇ ਫੋਨ ਅਟੈਂਡ ਨਹੀਂ ਕਰ ਪਾਈ, ਕਿਉਂਕਿ ਸ਼ਾਮ ਨੂੰ ਵੀ ਮੈਂ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦੀ ਹਾਂ ਜੀ ਸ਼ੋਪ 'ਤੇ ਆ ਕੇ, ਤੁਹਾਨੂੰ ਪਤਾ ਹੀ ਹੈ ਕੰਮ ਬਹੁਤ ਹੁੰਦਾ ਹੈ ਨਾ, ਬਾਕੀ ਇਕੱਲਿਆਂ ਨੂੰ ਤਾਂ ਕੰਮ ਹੁੰਦਾ ਹੀ ਹੈ ਜੀ ਬਹੁਤ। ਅਤੇ ਲਓ ਹੁਣ ਮੈਨੂੰ ਲੱਗਦਾ ਮੈਂ ਇੱਥੇ ਹੀ ਕਰ ਦਿਆਂ ਬੰਦ ਆਪਣੇ ਹੱਥ ਦੀ ਮਸਾਜ। ਇੱਕ ਹੱਥ 'ਤੇ ਕਰੀ ਆ ਜੇ, ਦੂਜੇ 'ਤੇ ਮੈਂ ਬਾਅਦ 'ਚ ਕਰੂੰਗੀ, ਜੇ ਬੈਠ ਕੇ ਆਰਾਮ ਨਾਲ ਏਸੀ 'ਚ ਬੈਠ ਕੇ ਕਰੂੰਗੀ। ਕੱਪੜੇ ਕੁੱਪੜੇ ਚੇਂਜ ਕਰਕੇ, ਵਾਲਾਂ ਦਾ ਆਪਣਾ ਉਹ ਲਾ ਕੇ ਪਿਆਜ਼ ਅਤੇ ਅਦਰਕ ਦਾ ਰਸ ਉਹ ਵਾਲਾਂ ਨੂੰ ਲਾ ਕੇ, ਕਿਉਂਕਿ ਕੱਲ੍ਹ ਨੂੰ ਵਾਲ ਧੋਣੇ ਆ ਅਤੇ ਅੱਜ ਰਾਤ ਨੂੰ ਪੂਰੀ ਰਾਤ ਮੈਂ ਉਹਨੂੰ ਲਾ ਕੇ ਰੱਖੂੰਗੀ। ਅਤੇ ਲਓ ਜੀ, ਤੁਹਾਨੂੰ ਮੈਂ ਲਾ ਕੇ ਰੱਖਣਾ ਬਸ ਆਪਦੇ ਨਾਲ, ਠੀਕ ਹੈ ਜੀ, ਕਿ ਤੁਸੀਂ ਆਪਣੇ ਵਾਲਾਂ ਦਾ ਧਿਆਨ ਰੱਖੋ, ਆਪਣੀ ਸਕਿੰਨ ਦਾ ਧਿਆਨ ਰੱਖੋ। ਜੇ ਮੈਂ ਹਟ ਜਾਂਦੀ ਹਾਂ ਤਾਂ ਸ਼ਾਇਦ ਤੁਸੀਂ ਵੀ ਹਟ ਜਾਂਦੇ ਹੋ। ਇੱਕ ਨਾ ਜੀ ਇੱਕ ਕੁੜੀ ਦਾ ਸੱਚ ਮੈਨੂੰ ਕੱਲ੍ਹ ਮੈਸੇਜ ਆਇਆ ਸੀਗਾ, ਉਹ ਕਹਿੰਦੀ ਨਾ ਜੀ ਮੈਨੂੰ ਬੇਸਣ ਸੂਟ ਨਹੀਂ ਕਰਦਾ।
ਜੇ ਤਾਂ ਕਹਿੰਦੇ ਵੈਸੇ ਪੈਕ ਲਾਉਣੀ ਆ ਤਾਂ ਚਲੋ ਠੀਕ ਹੈ, ਜੇ ਕਹਿੰਦੇ ਮੈਂ ਮਾੜਾ ਜਿਹਾ ਵੀ ਮਸਾਜ ਕਰ ਲੈਂਦੀ ਆ ਤਾਂ ਮੇਰਾ ਫੇਸ ਆ ਜਿਹੜਾ ਉਹ ਤਾਂ ਰੈੱਡ ਹੋ ਜਾਂਦਾ ਜਾਂ ਰੈਸ਼ ਪੈ ਜਾਂਦੇ ਨੇ, ਜਲਨ ਹੋਣ ਲੱਗ ਜਾਂਦੀ ਹੈ। ਕਿਸੇ ਨੂੰ ਵੀ ਇਹਦੇ ਬਾਰੇ ਕੁਝ ਪਤਾ ਹੋਵੇ ਤਾਂ ਤੁਸੀਂ ਜ਼ਰੂਰ ਦੱਸਿਓ ਕਿ ਉਹਨੂੰ ਕੀ ਕਰਨਾ ਚਾਹੀਦਾ। ਕੁਝ ਵੀ ਨਹੀਂ ਕਹਿੰਦੇ ਮੈਂ ਲਾ ਸਕਦੀ, ਕੁਝ ਵੀ ਲਾਉਣੀ ਆ, ਹਲਕੀ ਜਿਹੀ ਵੀ ਮਸਾਜ ਕਰਦੀ ਆ ਤੇ ਕਹਿੰਦੇ ਮੇਰਾ ਜਿਹੜਾ ਫੇਸ ਹੈਗਾ ਉਹ ਤੇ ਜਲਨ ਬਹੁਤ ਜ਼ਿਆਦਾ ਹੁੰਦੀ ਹੈ। ਜ਼ਰੂਰ ਦੱਸਿਓ। ਵੈਸੇ ਵੇਸਣ ਤੋਂ ਮੈਨੂੰ ਲੱਗਦਾ ਨਹੀਂ ਹੈ ਵੀ ਕਿਸੇ ਨੂੰ ਹੁੰਦੀ ਹੈ, ਪਰ ਤੁਸੀਂ ਦੱਸਿਓ ਜ਼ਰੂਰ, ਠੀਕ ਹੈ ਜੀ। ਤੇ ਚਲੋ ਹੁਣ ਮੈਂ ਕਿਹਾ ਹੱਥ ਸਾਫ਼ ਕਰ ਲਾਂ, ਫੇਰ ਦਿਖਾਉਣੀ ਆ ਤੁਹਾਨੂੰ ਦੋਨਾਂ ਹੱਥਾਂ ਦਾ ਕੀ ਫਰਕ ਹੈ। ਲਓ ਜੀ, ਹੁਣ ਆਪਾਂ ਦੋਨਾਂ ਹੱਥਾਂ ਨੂੰ ਦਿਖਾਉਣੀ ਆ। ਇੱਕ ਆਪਣਾ ਆਹ ਹੱਥ, ਮੈਂ ਐਨਕ ਲਾ ਕੇ ਦੇਖਾਂ, ਮੈਨੂੰ ਤਾਂ ਆਪਦਾ ਹੱਥ ਦਿਖਦਾ ਨਹੀਂ ਹੈਗਾ। ਲਓ ਜੀ, ਹਜੇ ਆਪਾਂ ਹੱਥ ਆ ਜਿਹੜਾ ਉਹ ਸਾਫ਼ ਨਹੀਂ ਕੀਤਾ। ਲਓ, ਇੱਕ ਆਪਣਾ ਆਹ ਵਾਲਾ ਹੱਥ ਜਿਹਨੂੰ ਆਪਾਂ ਸਾਫ਼ ਕਰ ਲਿਆ। ਪਤਾ ਨਹੀਂ ਭੈਣਾਂ ਕੀ ਕਹਿ ਦਿੰਦੀਆਂ, ਤੁਹਾਡੇ ਹੱਥਾਂ ਨੂੰ ਕੀ ਹੋਇਆ। ਲਓ, ਬਹੁਤ ਫਰਕ ਹੈ ਜੀ ਆਹ ਹੱਥ ਦਾ ਤੇ ਆਹ ਹੱਥ ਦਾ, ਕਾਫੀ ਫਰਕ ਹੈ ਮੈਨੂੰ ਤਾਂ ਲੱਗ ਰਿਹਾ। ਬਾਕੀ ਤੁਹਾਨੂੰ ਪਤਾ ਨਹੀਂ, ਮੈਨੂੰ ਲਾਈਵ ਦੇ ਵਿੱਚ ਤਾਂ ਬਹੁਤ ਲੱਗ ਰਿਹਾ, ਕੈਮਰੇ 'ਚ ਲੱਗ ਰਿਹਾ ਕਿ ਨਹੀਂ ਉਹ ਨਹੀਂ ਮੈਨੂੰ ਪਤਾ ਹੈਗਾ, ਇਹ ਤੁਸੀਂ ਦੱਸਿਓ ਮੈਨੂੰ। ਤੇ ਅਦਰਵਾਈਜ਼ ਕਾਫੀ ਫਰਕ ਹੈ, ਅਸਲ 'ਚ ਐਕਚੁਅਲੀ ਫਰਕ ਹੈਗਾ। ਆਹ ਜਿਹੜਾ ਹੈਗਾ ਜਿਹੜਾ ਇਹ ਬਹੁਤ ਸਾਫ਼ ਹੋ ਗਿਆ ਤੇ ਇਹ ਹਜੇ ਸਾਫ਼ ਹੋਣ ਵਾਲਾ ਹੈ। ਲਓ, ਫਰਕ ਤਾਂ ਨਜ਼ਰ ਆਉਂਦਾ ਹੈ ਜੀ। ਲਓ, ਮੈਨੂੰ ਵੀ ਆ ਰਿਹਾ ਤੇ ਤੁਹਾਨੂੰ ਵੀ ਆਊਗਾ। ਆਹ ਆਪਣਾ ਹਜੇ ਹੱਥ ਆ ਜਿਹੜਾ ਸਫਾਈ ਇਹਦੀ ਨਹੀਂ ਕਰੀ, ਸਿਰਫ ਇਹਦੀ ਕਰੀ ਹੈ, ਠੀਕ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਕਰਨੀ ਹੈ। ਮੈਂ ਤਾਂ ਹਜੇ ਮਸਾਜ ਹੈ ਜਿਹੜੀ ਉਹ 10 ਕੁ ਮਿੰਟ ਹੀ ਕਰੀ ਆ, ਪਰ ਆਪਾਂ ਜਦੋਂ 15 ਤੋਂ 20 ਮਿੰਟ ਤੱਕ ਮਸਾਜ ਕਰਦੇ ਰਵਾਂਗੇ ਨਾ, ਪੋਲੀ ਪੋਲੀ ਹਲਕੇ ਹਲਕੇ ਹੱਥਾਂ ਨਾਲ ਕਰਦੇ ਰਹੋ, ਰਗੜਨਾ ਨਹੀਂ ਹੈਗਾ, ਆਪਾਂ ਆਪਣੇ ਹੱਥਾਂ ਨੂੰ ਖਰਾਬ ਨਹੀਂ ਕਰਨਾ ਹੈਗਾ। ਤੇ ਕਿਉਂਕਿ ਸੋਹਣੇ ਸੋਹਣੇ ਹੱਥ ਰੱਖਣੇ ਹੈਗੇ ਆਪਾਂ ਆਪਣੇ। ਤੇ ਮੈਂ ਹੁਣ ਬੈਠ ਕੇ ਦੂਜੇ ਹੱਥ ਦੀ ਵੀ ਮਸਾਜ ਕਰੂੰਗੀ, ਕਿਉਂਕਿ ਆਪਾਂ ਨਾ ਫੇਸ ਤਾਂ ਚਮਕਾਉਂਦੇ ਰਹਿੰਦੇ ਆ ਪਰ ਹੱਥਾਂ ਨੂੰ ਲੁਕਾਉਂਦੇ ਰਹਿੰਦੇ ਆ। ਜਦੋਂ ਵੀ ਆਪਾਂ ਕਿਤੇ ਬੈਠਦੇ ਆ ਨਾ ਕਿਸੇ ਇਕੱਠ ਬੱਠ 'ਚ, ਉਦੋਂ ਆਪਾਂ ਹੱਥ ਲੁਕਾਉਂਦੇ ਰਹਿੰਦੇ ਆ, ਤੇ ਹੱਥਾਂ ਨੂੰ ਲੁਕਾਉਣਾ ਨਾ ਪਵੇ ਸਾਨੂੰ, ਇਸ ਕਰਕੇ ਆਪਾਂ ਨੂੰ ਆਪਣੇ ਹੱਥਾਂ ਦੀ ਸਫਾਈ ਕਰਨੀ ਵੀ ਬਹੁਤ ਜ਼ਰੂਰੀ ਹੈ। ਤੇ ਚਲੋ ਠੀਕ ਹੈ ਜੀ, ਸਾਰੀਆਂ ਭੈਣਾਂ ਜ਼ਰੂਰ ਇਹਨੂੰ ਅਪਲਾਈ ਕਰਿਓ। ਤੇ ਗਰਦਨ ਦਾ ਕਾਲਾ ਹੋਣਾ, ਜਿਹੜੀ ਗਰਦਨ ਕਾਲੀ ਹੋ ਜਾਂਦੀ, ਗਰਦਨ ਲਈ ਵੀ ਬਹੁਤ ਕਾਮਯਾਬ ਨੁਸਖਾ ਹੈਗਾ। ਗਰਦਨ ਤੇ ਵੀ ਤੁਸੀਂ ਉੱਦਾਂ ਹੀ 10 ਤੋਂ 15 ਮਿੰਟ ਮਸਾਜ ਕਰ ਲਿਓ, ਜਿਨ੍ਹਾਂ ਦੀ ਗਰਦਨ ਬਹੁਤ ਕਾਲੀ ਹੈ, ਗਰਦਨ ਬਹੁਤ ਵਧੀਆ ਹੋ ਜੂਗੀ, ਠੀਕ ਹੈ ਜੀ। ਕੂਹਣੀਆਂ ਹੋ ਜਾਂਦੀਆਂ ਨੇ ਕਿਸੇ ਕਿਸੇ ਦੀਆਂ ਬਹੁਤ ਜ਼ਿਆਦਾ ਤੇ ਹੱਥ ਹੋ ਜਾਂਦੇ ਨੇ, ਉਹਨਾਂ ਨੂੰ ਸਹੀ ਕਰਨ ਵਾਸਤੇ ਇਹ ਬਹੁਤ ਵਧੀਆ ਰੈਮਡੀ ਹੈਗੀ ਹੈ। ਚਲੋ ਜੀ, ਫਿਰ ਆਪਾਂ ਫਿਰ ਮਿਲਦੇ ਹਾਂ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।